ਮੈਂ ਡਿਪਟੀ ਕਮਿਸ਼ਨਰ ਕਸਟਮਜ਼ ਤੋਂ ਰਟਾਇਡ ਹਾਂ ਕਸਟਮਜ਼ ਟਸਕੰ ਜੋ ਮੈਨੂੰ ਰਟਾਇਰ ਹੋਏ ਨੂੰ 14-15 ਸਾਲ ਹੋ ਗਏ ਨੇ ਮੈਡਮ ਜੀ ਬੈਠੇ ਨੇ ਮੈਂ ਇਹਨਾਂ ਕੋਲ ਇੱਕ ਦੋ ਵਾਰੀ ਮੇਲ ਹੋ ਚੁੱਕਾ ਵੈਸੇ ਕਿਸੇ ਅਫੀਸ਼ੀਅਲ ਕੰਮ 'ਚ ਜਦੋਂ ਇਹਨਾਂ ਦੇ ਕੋਲ ਚਾਰਜ ਹੁੰਦਾ ਸੀ ਫੂਡ ਐਂਡ ਸਿਵਲ ਸਪਲਾਈ ਦਾ ਅੱਛਾ ਮੈਂ ਉਹਦੇ ਨਾਲ ਇੱਕ ਦੋ ਵਾਰੀ ਗੱਲ ਚੱਲੀ ਸੀ ਯੁੱਧ ਨਕਸ਼ਿਆਂ ਵਿਰੁੱਧ ਜੀ ਸਨ 77 'ਚ ਮੈਂ बीकानेर राजस्थान ਤੋਂ ਬਦਲ ਕੇ ਇੱਥੇ ਆਇਆ ਸੀ ਤੇ ਮੇਰੀ ਟ੍ਰਾਂਸਫਰ ਹੋਈ ਸੀ ਆਹ ਸੌਰੀ ਕਿ ਮੈਂ ਗੱਲ ਕਰਨ ਵਾਲੀ ਨਹੀਂ ਲੇਕਿਨ ਨਸ਼ਾ ਕਰਕੇ ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੀ ਆ ਤੇ ਉਸ ਵਕਤ ਵੀ ਹਿਰਨ ਜਿਹੜੀ ਸੀ ਬਹੁਤ ਯਾਦਾ ਆ ਰਹੀ ਸੀ ਮੈਂ ਖੁਦ ਸੌਣ ਦੇ ਹਿਸਾਬ ਨਾਲ ਕਲੂਆਂ ਦੇ ਹਿਸਾਬ ਨਾਲ ਹਿਰਨ ਪਕੜੀ ਹੋਈ ਆ ਆਪਣੀ ਪੂਰੀ ਲਾਈਫ ਚ 700 ਕੇਸ ਮੈਂ ਬਣਾਏ ਨੇ ਜਿੰਨਾ ਚੋ ਨਾਰਕ ਪੋਲਿਟਿਕਸ ਦੇ ਬਹੁਤ ਕੇਸ ਪਕੜੇ ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘੱਟ ਤੋਂ ਘੱਟ ਵੀ 7-8 ਲੱਖ ਰੁਪਏ ਇਨਾਮ ਲਿਆ ਆ ਦਮੈਂ ਲੇਕਿਨ ਨਸ਼ੇ ਅੱਜ ਤੱਕ ਵੀ ਖਤਮ ਨਹੀਂ ਹੋਏ ਜਿਹੜਾ ਮੁੱਦਾ ਤੁਸੀਂ ਚੁੱਕਿਆ ਆ ਵਾ ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਾਇਦ ਕੋਈ ਆਉਣ ਵਾਲੇ ਵਕਤ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰਦੇ ਹੋ ਛੋਵਾਂ ਦੇ ਹਿਸਾਬ ਨਾਲ ਸਾਡੇ ਬੱਚੇ ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ ਚ ਪੈ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਖਤਮ ਹੋ ਚੁੱਕੇ ਹੋਏ ਨੇ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਇਹ ਲੋਕ ਉਹਨਾਂ ਨੂੰ ਮੈਂ ਖੁਦ ਸਮਝਾਉਣਾ ਹੁੰਦਾ ਸੀ ਤੁਸੀਂ ਕੰਮ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ ਕਿਦੇ ਵਾਸਤੇ ਕਰ ਰਹੇ ਹੋ ਉਹਨਾਂ ਦੇ ਪਿੱਛੇ ਜਿਹੜੇ ਮਗੜਮੱਛ ਬੈਠੇ ਹੋਏ ਨੇ ਵੱਡੇ ਵੱਡੇ ਆਹੀ ਉਹਨਾਂ ਨੂੰ ਪੁੱਛਦੇ ਸੀ ਕਿ ਸਾਨੂੰ ਨਾਮ ਦੱਸੋ ਬਈ ਇਹ ਮਾਲ ਕਿੱਥੋਂ ਆਇਆ ਕਿੰਨੀ ਵਾਰੀ ਆਇਆ ਪਾਸਟ ਤੁਹੀ ਕਿੱਥੋਂ-ਕਿੱਥੋਂ ਲੈ ਕੇ ਆਏ ਸੀ ਦਿੱਤਾ ਕਿੰਨੂ ਕਹਾਣੀਆਂ ਹੀ ਹੋਰ ਸੁਣਾਉਂਦੇ ਸੀ ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ ਮੈਂ ਗੱਡੀ ਦੇ ਥੱਲੇ ਖੁਦ ਬਾੜਕੂ ਦੀ ਤਲਾਸ਼ੀ ਲੈਂਦਾ ਰਿਆ ਮਾਂ ਸਮਝੋ ਤਾਂ ਇਸ ਤਰ੍ਹਾਂ ਬਿਲਕੁਲ ਸਹੀ ਹੈ ਲੇਕਿਨ ਇਹ ਨਿਸ਼ਾਨ ਨਹੀਂ ਖਤਮ ਹੋਇਆ ਤੁਹਾਡਾ ਉਹ ਗਾਲਾ ਬਹੁਤ ਹੀ ਵਧੀਆ ਪਰੋਲਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਕੇ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਔਰ ਲੋਕਾਂ ਦੀ ਜ਼ਿੰਦਗੀ ਸਾਡੇ ਆਉਣ ਵਾਲੇ ਸਮਾਜ ਦੀ ਜ਼ਿੰਦਗੀ ਮਾਵਾਂ ਬਹੁਤ ਹੁੰਦੀਆਂ ਨੇ ਭੈਣਾਂ ਬਹੁਤ ਹੁੰਦੀਆਂ ਨੇ ਜਦੋਂ ਉਹਨਾਂ ਦੇ ਘਰ 'ਚ ਇਹੋ ਜਿਹੇ ਦੀਵੇ ਬੁੱਝ ਜਾਂਦੇ ਨੇ ਤੇ ਆ ਜਿਹੜਾ ਅੱਜ ਦਾ ਵਿਦਿਆਰਥੀ ਸਨਮਾਨ ਸਮਾਰੋਹ ਤੁਸੀਂ ਕੀਤਾ ਮੇਰੀ ਉਮਰ ਵੀ ਕਾਫੀ ਹੋ ਚੁੱਕੀ ਆ ਇਹ ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਦੇਖ ਰਿਹਾ ਹਾਂ ਬਹੁਤ ਵਧੀਆ ਇੱਕ ਉਪਰਾਲਾ ਤੁਸੀਂ ਕੀਤਾ ਜਦੋਂ ਅਸੀਂ ਜਾਵਾਂਗੇ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਬਟਾਲੇ ਦਾ ਮੈਂ ਰਹਿਣ ਵਾਲਾ ਲੈਕਿਨ ਸੈਟਲ ਮੈਂ ਅਮਰ ਸਾਹਿਬ ਕੋ ਆਇਆ ਮੈਂ ਉੱਥੇ ਜਾ ਕੇ ਅਹੀ ਬੜੇ ਲੋਕਾਂ ਨਾਲ ਸਹਿਤ ਪਤਾ ਕਰਦਿਆਂ ਮੈਂ ਜਦੋਂ ਕਹਾਂਗਾ ਕਿ ਮੈਂ ਮਾਨ ਸਾਹਿਬ ਨਾਲ ਰੂਬਰੂ ਗੱਲ ਕੀਤੀ ਹੈ ਮਾਨ ਨੂੰ ਦੱਸਾਂਗਾ ਮੈਂ ਉੱਥੇ ਕਿਹੜੀਆਂ ਗੱਲਾਂ ਕੀਤੀਆਂ ਨੇ ਔਰ ਮਾਨ ਸਾਹਿਬ ਨੇ ਕੀ ਕਰਕੇ ਦਿਖਾਤਾ ਵਾ ਕੀ ਕਰ ਰਹੇ ਨੇ ਮੈਂ ਤੁਹਾਨੂੰ ਦੱਸਾਂਗਾ ਕਿ ਦਵਾ ਕਰਾਂਗਾ ਆਉਣ ਵਾਲਾ ਵਕਤ ਕੀ ਤੁਹਾਡਾ